ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਸੋ ਦੋਸਤੋ, ਤੁਹਾਡੇ ਨਾਲ ਕੁਝ ਗੱਲਾਂ ਸ਼ੇਅਰ ਕਰਨੀਆਂ ਨੇ, ਸੋ ਇਸੇ ਕਰਕੇ ਅੱਜ ਮੈਂ ਲਾਈਵ ਹੋਇਆ ਵਾਂ। ਆਪਣੀ ਕੋਈ ਬਹੁਤੀ ਪਹਿਚਾਣ ਨਹੀਂ, ਪਰ ਜੋ ਸ਼੍ਰੀ ਹਰਿਮੰਦਰ ਸਾਹਿਬ, ਦਰਬਾਰ ਸਾਹਿਬ, ਸਿੱਖੀ ਦਾ ਧੁਰਾ, ਜਿੱਥੋਂ ਕੁੱਲ ਦੁਨੀਆ ਵਿੱਚ ਵਸਦੇ ਸਿੱਖਾਂ ਨੂੰ ਸੰਦੇਸ਼ ਦਿੱਤਾ ਜਾਂਦਾ ਵਾ, ਦੱਸਿਆ ਜਾਂਦਾ ਵਾ ਇਤਿਹਾਸ ਬਾਰੇ, ਤੇ ਉਸ ਅਸਥਾਨ ਤੇ ਅੱਜ ਗੋਲੀ ਚੱਲੀ। ਮੈਂ ਇਸ ਗੱਲ ਨੂੰ ਲੈ ਕੇ ਗੰਭੀਰ ਨਹੀਂ ਹੈਗਾ ਕਿ ਸੁਖਬੀਰ ਬਾਦਲ ਦੇ ਉੱਤੇ ਗੋਲੀ ਚੱਲੀ, ਬਿਲਕੁਲ ਵੀ ਨਹੀਂ। ਕਿ ਮੈਂ ਇਸ ਗੱਲ ਦੇ ਉੱਤੇ ਜ਼ਿਆਦਾ ਗੰਭੀਰ ਨਹੀਂ ਹੈਗਾ ਕਿ ਸੁਖਬੀਰ ਬਾਦਲ ਦੇ ਉੱਤੇ ਵੀ ਉਸ ਵਿਅਕਤੀ ਵੱਲੋਂ ਜਿਸ ਨੂੰ ਸ਼ਾਇਦ ਝੋੜਾ, ਜਿਸ ਦਾ ਨਾਮ ਨਰਾਇਣ ਸਿੰਘ ਝੋੜਾ ਸ਼ਾਇਦ, ਜਿਸ ਦਾ ਨਾਮ ਮੀਡੀਆ ਦੇ ਵਿੱਚ ਬੋਲਿਆ ਜਾ ਰਿਹਾ। ਮੈਨੂੰ ਇਹ ਲੱਗਦਾ ਹੈ ਕਿ ਜੇਕਰ ਵੀ ਤੁਹਾਡੀ ਕੋਈ ਆਪਣੀ ਪਰਸਨਲ ਦੁਸ਼ਮਣੀ ਹੈਗੀ, ਤੁਹਾਡੇ 'ਚ ਕੋਈ ਗੁੱਸਾ ਗਿਲਾ ਹੈਗਾ ਸੀ, ਤੇ ਬਈ ਤੁਸੀਂ 100 ਵਾਰੀ ਆਪਣਾ ਗੁੱਸਾ ਕੱਢਦੇ। ਵੈਸੇ ਵੀ ਤੇ ਲੋਕੀ ਇੱਥੇ ਕੱਢਦੇ ਪਏ ਆ, ਚਿੱਟੇ ਨਾਲ ਮਰ ਰਹੇ ਆ, ਗੋਲੀਆਂ ਨਾਲ ਕਹਿੰਦਾ ਵੀ ਮਾਵਾਂ ਦੇ ਪੁੱਤ ਮਰਦੇ ਪਏ ਆ। ਹਫ਼ਤਾ ਪਹਿਲਾਂ ਨੌਸ਼ਹਿਰੇ ਕਹਿੰਦਾ ਵੀ ਮੁੰਡਾ ਮਾਰਤਾ, ਹੁਣ ਸ਼ਾਇਦ ਕੱਲ੍ਹ ਪਰਸੋਂ ਅੰਮ੍ਰਿਤਸਰ ਪਤਾ ਨੀ ਕਿਹੜੀ ਸਾਈਡ ਵੱਲ ਉੱਥੇ ਵੀ ਕਹਿੰਦਾ ਮਾਰਿਆ। ਵੀ ਆਪਣਾ ਇਹ ਕਹਿਣ ਦਾ ਮਤਲਬ ਬਣਦਾ ਹੈ ਕਿ ਇਸ ਗੱਲ ਦੇ ਉੱਤੇ ਕਹਿੰਦਾ ਵੀ ਚਿੰਤਾ ਹੈ ਕਿ ਵੀ 84 ਦੇ ਵਿੱਚ ਜੋ ਅਟੈਕ ਹੋਇਆ ਸੀ ਤੇ 84 ਤੋਂ ਬਾਅਦ ਹੁਣ ਤੱਕ ਕੋਈ ਗੋਲੀ ਨਹੀਂ, ਕੁਛ ਵੀ ਇਸ ਤਰ੍ਹਾਂ ਦੀ ਘਟਨਾ ਹੈ। ਠੀਕ ਆ, ਉਹ ਬੇਅਦਬੀ ਵਾਲੀ ਹੋਈ ਸੀ, ਉੱਥੋਂ ਉਹਨੂੰ ਕਾਬੂ ਵੀ ਕੀਤਾ, ਪਰ ਚਿੰਤਾ ਇਸ ਗੱਲ ਦੀ ਹੈ ਕਿ ਇੱਕ ਸਿੱਖ ਵੱਲੋਂ ਹੀ ਇੱਕ ਸਿੱਖ ਦੇ ਉੱਪਰ ਹਮਲਾ, ਉਹ ਵੀ ਗੋਲੀ ਚਲਾ ਕੇ।
ਵੀ ਉਸ ਅਸਥਾਨ ਦੇ ਉੱਤੇ ਉਸ ਸਿੱਖ ਨੇ ਇਸ ਚੀਜ਼ ਨੂੰ ਕਹਿਣ ਦਾ ਵੀ ਇਹ ਭੁਲਾ ਛੱਡਿਆ ਕਿ ਜਿੱਥੇ 24 ਘੰਟੇ ਹਰ ਟਾਈਮ ਪਲ ਪਲ ਤੇ ਸਿਰਫ ਜਿਹੜਾ ਵੀ ਬੰਦਾ ਉੱਥੇ ਵਿਅਕਤੀ ਜਾਂਦਾ ਹੈ, ਉੱਥੇ ਚਾਹੇ ਉਹ ਹਿੰਦੂ ਜਾਂਦਾ ਹੈ, ਚਾਹੇ ਉਹ ਸਿੱਖ ਵੀ ਉੱਥੇ ਜਾਂਦੇ ਆ, ਚਾਹੇ ਕੋਈ ਹੋਰ ਵੀ ਹੈ, ਸਿਰਫ ਤੇ ਸਿਰਫ ਉੱਥੇ ਸਰਬੱਤ ਦੇ ਭਲੇ ਦੀ ਅਰਦਾਸ ਬੇਨਤੀ ਹਰ ਕੋਈ ਕਰਦਾ। ਕੋਈ ਨਹੀਂ ਕਹਿੰਦਾ ਕਿ ਬਈ ਉਹ ਮਰ ਜੇ ਵੀ ਉਹ ਮੇਰਾ ਦੁਸ਼ਮਣ ਨਹੀਂ। ਦੁਸ਼ਮਣੀ ਉਸ ਅਸਥਾਨ ਤੋਂ ਬਾਹਰ ਜਾ ਕੇ, ਉਸ ਅਸਥਾਨ ਦੇ ਅੰਦਰ ਆਣ ਕੇ ਕਿਸੇ ਦੀ ਕਿੰਨੀ ਵੀ ਕੋਈ ਦੁਸ਼ਮਣੀ ਹੈ, ਚਾਹੇ ਉਹਦੀ ਦੁਸ਼ਮਣੀ ਉਸ ਹੱਦ ਦੇ ਅੰਦਰ ਵੜਦਿਆਂ ਖਤਮ ਹੈ। ਚਾਹੇ ਉਹਦਾ ਦੁਸ਼ਮਣ ਜਿਹੜਾ ਵਾ ਉਹ ਉਹਦੇ ਸਾਹਮਣੇ ਇੱਥੇ ਬੈਠਾ ਲੰਗਰ ਛਕ ਰਿਹਾ ਹੈ, ਕੜਾਹ ਆਪਣਾ ਛਕ ਰਿਹਾ ਹੈ, ਬਾਣੀ ਪੜ੍ਹ ਰਿਹਾ ਹੈ। ਅੱਜ ਕਿੱਡਾ ਤਕੜਾ ਗਲਤ ਮੈਸੇਜ ਕਹਿਣ ਦਾ ਵੀ ਜੋ ਦੁਨੀਆ ਦੇ ਵਿੱਚ ਜਾਵੇਗਾ 170-80 ਕੰਟਰੀਆਂ ਦੇ ਵਿੱਚ। ਹੁਣ ਹਰ ਇੱਕ ਸਿੱਖ ਨੂੰ ਇਸ ਗੱਲ ਦਾ ਜਵਾਬ, ਇੱਕ ਬੰਦੇ ਨੇ ਗੋਲੀ ਚਲਾਈ ਤੇ ਜਵਾਬਦੇਹ ਹਰ ਇੱਕ ਸਿੱਖ ਹੋਵੇਗਾ। ਹੁਣ ਜੇ ਕੋਈ ਪੁੱਛੇਗਾ ਕਿ ਵੀ ਆਪਾਂ ਦਰਬਾਰ ਸਾਹਿਬ ਜਾਣਾ ਕਿ ਇੰਡੀਆ ਵਿੱਚੋਂ ਕਿਸੇ ਵੀ ਕਹਿੰਦਾ ਵੀ ਜਗ੍ਹਾ ਤੋਂ ਜਾਂ ਫੋਰਨ ਕੰਟਰੀ ਵਿੱਚੋਂ ਬਾਹਰੋਂ ਕਿਸੇ, ਕੀ ਸਾਨੂੰ ਲੋਕੀ ਪੁੱਛਣਗੇ ਨਹੀਂ? ਜੇ ਮੈਂ ਦਿੱਲੀ ਬੰਬੇ ਹੋਵਾਂਗਾ ਜਾਂ ਕਿਸੇ ਬੰਨੇ ਉੜੀਸਾ 'ਚ ਕਿਤੇ ਕਰਨਾਟਕਾ ਕਿਤੇ ਬੈਂਗਲੁਰੂ ਦੇ ਵਿੱਚ, ਕਿਉਂਕਿ ਇਸ ਗੱਲ ਨੂੰ ਗੋਦੀ ਮੀਡੀਆ ਨੇ ਇਸ ਤਰੀਕੇ ਨਾਲ ਉਛਾਲਣਾ ਵਾ ਕਿ ਵੀ ਹਰ ਇੱਕ ਨੂੰ ਪੁੱਛਿਆ ਜਾਏਗਾ ਕਿ ਬਈ ਆਪਾਂ ਉੱਥੇ ਜਾਈਏ ਕਿ ਨਾ ਜਾਈਏ, ਵੀ ਸਾਡੇ ਤੇ ਹਮਲਾ ਤਾਂ ਨਾ ਹੋ ਜਾਊਗਾ। ਸਿਰਫ ਇੱਕ ਬੰਦੇ ਦੀ, ਕਿਉਂਕਿ ਗੱਲ ਤੇ ਕੋਈ ਨਹੀਂ ਵੀ ਜਿਨ੍ਹਾਂ ਨੇ ਇਹ ਕੰਨਾਂ 'ਚ ਗੱਲਾਂ ਪਾ ਕੇ ਕਹਿਣਾ ਵੀ ਉੱਥੇ ਤੁਸੀਂ ਜਾਓਗੇ ਵੀ ਤੁਹਾਡੇ ਤੇ ਨਾ ਗੋਲੀ ਚੱਲ ਜੇ, ਇਹਦਾ ਮਤਲਬ ਤੇ ਫਿਰ ਇਹ ਹੋ ਗਿਆ ਕਿ ਇਹ ਦਰਬਾਰ ਸਾਹਿਬ ਜਿਹੜੇ ਉੱਥੇ ਤੁਰੇ ਫਿਰਦੇ ਆ ਉਹ ਵੀ ਹਰ ਇੱਕ ਨੂੰ ਮਾਰਨ ਵਾਲੇ ਤੁਰੇ ਫਿਰਦੇ। ਕੀ ਜਵਾਬ ਆਪਾਂ ਦੇਵਾਂਗੇ? ਵੀ ਕੋਈ ਇੱਦਾਂ ਦੀ ਰੰਜਿਸ਼ ਵੀ ਕੋਰਟ 'ਚ ਜਾ ਜਾਂ ਪੁਲਿਸ ਕੋਲ ਜਾ, ਉਹਦੇ ਖਿਲਾਫ ਕਹਿੰਦਾ ਵੀ ਤੂੰ ਕਾਰਵਾਈ ਕਰਵਾ। ਜ਼ਿਆਦਾ ਗੱਲ ਇਹ ਤੇ ਦਰਬਾਰ ਸਾਹਿਬ ਤੋਂ ਬਾਹਰਲੇ ਬੰਨੇ ਜੋ ਮਰਜ਼ੀ ਕਰਦਾ, ਪਰ ਉਸ ਟਾਈਮ ਤੇ ਸੁਖਬੀਰ ਬਾਦਲ ਵੀ ਇੱਕ ਗੁਰੂ ਦਾ ਸਿੱਖ ਹੀ, ਉਹਨੇ ਗਲਤੀਆਂ ਕੀਤੀਆਂ ਸੀ, ਉਹਦੀ ਮਾਫੀ ਵਾਸਤੇ ਉੱਥੇ ਤਨਖਾਹੀਆ ਕਰਾਰ ਦਿੱਤਾ ਸੀ ਤੇ ਉਹ ਆਪਣੀ ਜਿਹੜੀ ਸਜ਼ਾ ਵਾ ਉਹਨੂੰ ਭੁਗਤਦਾ ਪਿਆ ਸੀ। ਮੈਂ ਕੋਈ ਸੁਖਬੀਰ ਬਾਦਲ ਦਾ ਕਹਿਣ ਦਾ।
ਨਹੀਂ ਹੈਗਾ। ਨਾ ਮੈਂ ਕਾਂਗਰਸ ਪਾਰਟੀ ਦੇ ਨਾਲ ਆ, ਨਾ ਮੈਂ ਆਮ ਆਦਮੀ ਪਾਰਟੀ ਦੇ ਨਾਲ ਆ। ਮੈਨੂੰ ਤੇ ਇਸ ਗੱਲ ਦੀ ਹੈਰਾਨਗੀ ਆਉਂਦੀ ਹੈ ਕਿ ਜਦੋਂ ਤੋਂ 84 ਤੋਂ ਬਾਅਦ ਜਿੰਨੀਆਂ ਵੀ ਕਾਂਗਰਸ ਅਕਾਲੀ ਦਲ, ਕਾਂਗਰਸ ਅਕਾਲੀ ਦਲ ਸਰਕਾਰ ਬਣੀ ਤੇ ਕਦੇ ਕੋਈ ਗੋਲੀ ਨਹੀਂ ਚੱਲੀ ਦਰਬਾਰ ਸਾਹਿਬ ਦੇ ਅੰਦਰ। ਪਰ ਆਮ ਆਦਮੀ ਪਾਰਟੀ ਬਣੀ ਸਰਕਾਰ ਤੇ ਇਹ ਸਰਕਾਰ ਦੇ ਆਪਣੇ ਇਸ ਪਾਵਰ ਸਿਸਟਮ ਦੇ ਅੰਡਰ ਜੋ ਗੋਲੀ ਚੱਲੀ ਹੈ, ਜਿੱਦਾਂ ਲੋਕੀ ਕਹਿੰਦੇ ਸੀ ਨਾ ਕਿ ਭਗਵੰਤ ਮਾਨ ਸਰਕਾਰ ਫੇਲ ਹੋ ਗਈ ਹੈ, ਇਹ ਦਿੱਲੀ ਤੋਂ ਚਲਾਈ ਜਾ ਰਹੀ ਹੈ, ਤੇ ਆਪਾਂ ਨਹੀਂ ਕਹਿੰਦੇ ਚਲੋ ਕੋਈ ਗੱਲ ਨਹੀਂ, ਪਰ ਨਹੀਂ, ਹੁਣ ਇਹ ਗੱਲ ਸਾਬਤ ਹੀ ਹੋ ਗਈ ਹੈ ਵੀ ਸਰਕਾਰ ਨਹੀਂ ਸੰਭਾਲ ਸਕਦੀ। ਇੱਕ ਬੰਦਾ ਪਿਸਤੌਲ ਲੈ ਕੇ, ਹੁਣ ਤੁਸੀਂ ਖਬਰਾਂ 'ਚ ਦੱਸਦੇ ਪਏ ਹੋ ਜੀ ਉਹ ਖਾਲਿਸਤਾਨ ਲਿਬਰੇਸ਼ਨ ਦਾ ਕਹਿੰਦਾ ਜੀ ਬੰਦਾ ਸੀ, ਤੇ ਤੁਹਾਨੂੰ ਉਹਦੇ ਬਾਰੇ ਇੰਨਾ ਪਤਾ ਸੀ, ਮੀਡੀਆ ਨੂੰ ਪਤਾ ਸੀ, ਤੇ ਫਿਰ ਉਹ ਬੰਦਾ ਜਦੋਂ ਦਰਬਾਰ ਸਾਹਿਬ ਅੰਦਰ ਜਾਂਦਾ ਪਿਆ ਸੀ, ਉਹਨੂੰ ਰੋਕਿਆ ਤੇ ਨਹੀਂ ਜਾ ਸਕਦਾ, ਪਰ ਚੈਕਿੰਗ ਤੇ ਕੀਤੀ ਜਾ ਸਕਦੀ ਸੀ ਨਾ ਕਿ ਯਾਰ ਬੰਦਾ ਕੋਈ ਗਲਤ ਕੰਮ ਨਾ ਕਰ ਦੇ। ਬੇਸ਼ੱਕ ਉਹ ਸੁਖਬੀਰ ਬਾਦਲ ਨੂੰ ਹੀ ਕਹਿੰਦਾ ਵੀ ਗੋਲੀ ਮਾਰਨ ਵਾਸਤੇ ਪਿਸਤੌਲ ਲੈ ਗਿਆ ਸੀ, ਉਹਨੇ ਹੋਰ ਕਿਸੇ ਨੂੰ ਨਹੀਂ ਮਾਰਨੀ, ਪਰ ਗੋਲੀ ਕਿਸੇ ਨੂੰ ਲੱਗ ਵੀ ਤੇ ਸਕਦੀ ਸੀ ਨਾ। ਇਹਦੇ ਵਿੱਚ ਪੁਲਿਸ ਦਾ ਤੇ ਖਾਸ ਕਰਕੇ ਪੰਜਾਬ ਸਰਕਾਰ ਦਾ ਇਹ ਫੇਲੀਅਰ ਆ। ਪ੍ਰਵਾਸੀ ਜਿਹੜੇ ਭਈਏ ਉਹਨਾਂ ਨੂੰ ਕਹਿੰਦਾ ਵੀ ਸਿਕਿਉਰਟੀਆਂ ਦਿੱਤੀਆਂ ਜਾਂਦੀਆਂ, ਉਹਨਾਂ ਦਾ ਖਿਆਲ ਰੱਖਦੀ ਪਈ ਸਰਕਾਰ, ਆਪਣੇ ਸਿੱਖਾਂ ਨੂੰ ਕਹਿੰਦਾ ਆਪਣਾ ਚੁੱਕ ਚੁੱਕ ਜੇਲ੍ਹਾਂ ਦੇ ਵਿੱਚ। ਜੇਕਰ ਪੰਜਾਬੀ ਪਾਣੀ ਦੇ ਬੁੱਢੇ ਨਾਲੇ ਬਾਰੇ ਜੇ ਇਕੱਠੇ ਹੋ ਕੇ ਸਰਕਾਰ ਅੱਗੇ ਧਰਨਾ ਲਾ ਕੇ ਜੇ ਮੰਗ ਰੱਖਣਾ ਚਾਹੁੰਦੇ ਨੇ, ਤੇ ਕੀ ਗੱਲ ਇਹ ਇਸ ਦੇਸ਼ ਦਾ ਜੋ ਸੰਵਿਧਾਨ ਆ ਉਹਦੇ ਮੁਤਾਬਕ ਨਹੀਂ ਬਣਦਾ ਕਿ ਉਹ ਵੀ ਹਰ ਬੰਦਾ ਕਹਿੰਦਾ ਵੀ ਪ੍ਰੋਟੈਸਟ ਕਰ ਸਕਦਾ, ਆਪਾਂ ਬਹਿ ਕੇ ਕਿੱਦਾਂ ਕਹਿੰਦਾ ਚੁੱਕ ਚੁੱਕ ਤੁਸੀਂ ਉਹਨਾਂ ਨੂੰ ਕਹਿੰਦਾ ਵੀ ਬੱਸਾਂ 'ਚ ਕਰਕੇ ਉਹਨਾਂ ਨੂੰ ਤੁਸੀਂ ਅਰੈਸਟ ਕੀਤਾ। ਲੱਖੇ ਸਿਧਾਣੇ ਦੀ ਗੱਡੀ ਦੇ ਵਿੱਚ ਪੁਲਿਸ ਵਾਲਾ ਕਿੱਦਾਂ ਡੰਡੇ ਮਾਰ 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 ਕੇ ਉਹਨੇ ਸ਼ੀਸ਼ਾ ਹੀ ਭੰਨ ਛੱਡਿਆ। ਸਿਰਫ ਪੁਲਿਸ ਜਿਹੜੀ ਆ ਕਿ ਸਿਰਫ ਸਿੱਖਾਂ ਨੂੰ ਹੀ ਕਹਿੰਦਾ ਟਾਰਗੇਟ ਕਰਦੀ ਪਈ ਹੈ।
ਬਾਕੀ ਹੱਥ ਜੋੜ ਕੇ ਤੁਹਾਡੇ ਅੱਗੇ ਬੇਨਤੀ ਹੈ, ਆਪਣੀ ਦੁਸ਼ਮਣੀ ਨੂੰ ਹਰ ਇੱਕ, ਮੈਂ ਇਹ ਨਹੀਂ ਕਹਿੰਦਾ ਦਰਬਾਰ ਸਾਹਿਬ ਹੀ ਸਿਰਫ ਨਾ, ਇੱਕ ਪਿੰਡ ਦੇ ਵਿੱਚ ਬਣੇ, ਇੱਕ ਸ਼ਹਿਰ ਦੇ ਵਿੱਚ ਬਣੇ, ਇੱਕ ਕਸਬੇ ਦੇ ਵਿੱਚ, ਇੱਕ ਚਾਰ ਚਾਰ ਗਲੀਆਂ ਦੇ ਵਿੱਚ ਇੱਕ ਬਣੇ ਗੁਰਦੁਆਰਾ ਸਾਹਿਬ ਦੇ ਵਿੱਚ ਵੀ ਗੋਲੀ ਤੇ ਬਹੁਤ ਵੱਡੀ ਗੱਲ ਹੈ, ਇੱਕ ਪੱਥਰ ਵੀ ਇੱਕ ਦੂਸਰੇ ਦੇ ਉੱਤੇ ਮਾਰਨਾ, ਮੈਂ ਕਹਿੰਦਾ ਕਿ ਇਹ ਵੀ ਮਾੜੀ ਘਟਨਾ। ਕਿਸੇ ਵੀ ਗੁਰਦੁਆਰੇ ਦੇ ਵਿੱਚ, ਦਰਬਾਰ ਸਾਹਿਬ ਦੇ ਵਿੱਚ ਹਰ ਇੱਕ ਨੂੰ ਇੰਨਾ, ਹਰ ਇੱਕ ਧਰਮ ਨੂੰ ਇੰਨਾ ਇੱਜ਼ਤ ਮਾਣ ਦਿੱਤਾ ਗਿਆ ਕਿ ਸਾਰਿਆਂ ਦੇ ਦਰਵਾਜ਼ੇ ਖੁੱਲ੍ਹੇ ਛੱਡੇ, ਤੇ ਅੱਜ ਉਹਨਾਂ ਦਰਵਾਜ਼ਿਆਂ ਨੂੰ ਆਪਾਂ ਆਪਣੇ ਹੱਥੀਂ ਬੰਦ ਕਰਨ ਨੂੰ ਤੁਰੇ ਪਏ ਹਾਂ। ਸਿਰਫ ਕੀ ਸੁਖਬੀਰ ਬਾਦਲ ਨੂੰ ਗੋਲੀ ਮਾਰਨ। ਸੋ ਬੇਨਤੀ ਹੈ ਤੁਹਾਡੇ ਅੱਗੇ ਕਿ ਆਪਣੀ ਸਮਝ ਨੂੰ ਚੰਗੀ ਤਰ੍ਹਾਂ ਪਛਾਣੋ ਕਿ ਤੁਸੀਂ ਕੀ ਸਮਝਦੇ ਪਏ, ਤੁਸੀਂ ਕੀ ਬੁੱਝਦੇ ਪਏ ਹੋ ਤੇ ਤੁਸੀਂ ਕੀ ਕਰਨਾ ਚਾਹੁੰਦੇ ਹੋ। ਸਾਡੇ ਤੇ ਅੱਗੇ ਬੜੇ ਦੁਸ਼ਮਣ ਆ, ਚਾਹੇ ਉੱਪਰਲੀ ਸਰਕਾਰ ਚਾਹੇ ਥੱਲੜੀ ਸਰਕਾਰ, ਹੈ ਹੀ ਸਿੱਖਾਂ ਦੀ ਕਹਿੰਦਾ ਵੀ ਦੁਸ਼ਮਣ ਆ। ਪੈਟਰੋਲ ਪੰਪ ਲਾ ਲਓ, ਦਾਰੂ ਦੇ ਠੇਕੇ ਲਾ ਲਓ, ਹਰ ਜਗ੍ਹਾ ਤੇ ਭਈਏ ਹਿਮਾਚਲੀ, ਭਈਏ ਹਿਮਾਚਲੀ। ਅੱਜ ਯੋਗਾ ਕੈਂਪ ਕਹਿੰਦਾ ਸਰਕਾਰ ਨੇ, ਜਦੋਂ ਕਹਿੰਦੇ ਯੋਗੇ ਆ, ਯੋਗਾ ਜੀ ਕਰਾਉਣਾ ਕਰਨਾ ਜੀ, ਸਰਕਾਰ ਉਹਨਾਂ ਵਾਸਤੇ ਅਵੇਲੇਬਲ ਕਰਾਊਗਾ ਜਿਹੜੇ ਟੀਚਰ ਆ, ਵੀ ਉਹ ਉੱਥੇ ਭਈਆਂ ਨੂੰ ਕਹਿੰਦਾ ਵੀ ਉਹਨਾਂ ਨੇ ਅਪਾਇੰਟਮੈਂਟ ਕੀਤਾ ਸੀ, 20-20 ਹਜ਼ਾਰ ਉਹਨਾਂ ਦੀ ਤਨਖਾਹ, ਪੰਜਾਬੀਆਂ ਨੂੰ ਕੀਤਾ ਹੀ ਨਹੀਂ। ਤੇ ਪੰਜਾਬੀ ਕਿੱਥੇ ਜਾਣ? ਇੱਕ ਧਰਨਾ ਲਾ ਕੇ ਸਰਕਾਰ ਤੱਕ ਗੱਲ ਪਹੁੰਚਾਉਣੀ, ਇਹ ਵੀ ਇੱਕ ਕਹਿੰਦਾ ਆਪਣਾ ਦੂਜਾ ਜੁਰਮ ਮੰਨਿਆ ਜਾ ਰਿਹਾ। ਸੋ ਬੇਨਤੀ ਹੈ ਕਿ ਭਗਵੰਤ ਮਾਨ ਸਾਹਿਬ ਨੇ ਕਿਹਾ ਸੀ ਕਿ ਮੈਂ ਪੰਜਾਬ ਪੰਜਾਬੀਅਤ ਨੂੰ ਪਿਆਰ ਕਰਦਾ ਹਾਂ, ਪਰ ਦਿਖਦਾ ਨਹੀਂ ਪਿਆ। ਮਾਨ ਸਾਹਿਬ, ਤੁਹਾਨੂੰ ਵੋਟਾਂ ਪਾਈਆਂ ਸੀ, ਇਹ ਤੇ ਆਪਾਂ ਖੁੱਲ੍ਹ ਕੇ ਕਹਿੰਦੇ ਹਾਂ, ਇਹਦੇ ਵਿੱਚ ਕੋਈ ਦੋ ਰਾਏ ਨਹੀਂ। ਹਰਿਆਣਾ ਦੇ ਵਿੱਚ ਬਜਰੰਗ ਦਲ ਵਾਲਿਆਂ ਨੇ ਕਿੰਨੀਆਂ ਕਹਿੰਦਾ ਵੀ ਕਿਰਪਾਨਾਂ ਵਗੈਰਾ ਹਥਿਆਰ ਕੀ ਕੁਝ ਤੇ ਖੜਿਆ ਉੱਥੇ, ਆਪਣਾ ਗੱਡੀਆਂ ਫੂਕਤੀਆਂ, ਦੋ ਪੁਲਿਸ ਵਾਲੇ ਮਰ ਗਏ। ਉੱਥੇ ਕੋਈ ਕਹਿੰਦਾ ਵੀ NSA ਨਹੀਂ ਲੱਗੀ। ਭਾਈ ਅੰਮ੍ਰਿਤਪਾਲ ਸਿੰਘ ਨੇ ਕਹਿੰਦਾ ਵੀ ਕਿਹੜੇ ਪੁਲਿਸ ਵਾਲੇ ਦਾ ਕਹਿੰਦਾ ਆਪਣਾ ਦੂਜਾ ਵੀ ਗੋਲੀ ਮਾਰ ਕੇ ਕਤਲ ਕੀਤਾ ਸੀ, ਜਾਂ ਕਿਹੜੀ ਕਹਿੰਦਾ ਵੀ ਉਹਨੇ ਇੱਕ ਵੱਖਰੀ ਢਾਣੀ ਬਣਾਈ ਸੀ ਜਿਹਨਾਂ ਨੂੰ ਆਰਡਰ ਦਿੱਤਾ ਸੀ ਤੁਸੀਂ ਗੋਲੀਆਂ ਚਲਾ ਦੇਣੀਆਂ, ਕਿੱਥੇ ਗੋਲੀ ਚਲਾਈ?
NSA ਕਹਿਣ ਦਾ ਲਾਭ ਸਿਰਫ ਸਿੱਖਾਂ ਵਾਸਤੇ ਬਣੀ ਹੈ, ਉਹ ਤੇ ਸਾਡੇ ਦੁਸ਼ਮਣ ਹੈ ਹੀ ਹੈ। ਪੰਜਾਬ ਦਾ ਮੁੱਖ ਮੰਤਰੀ ਇੱਕ ਪੰਜਾਬੀ ਹੈ, ਇੱਕ ਸਿੱਖ ਵਾ। ਇਹ ਨਹੀਂ ਕਹਿੰਦੇ ਕਿ ਆਪਾਂ ਕਿ ਵੀ ਇਹ ਵੀ ਸਿੱਖ ਕਤਲ ਕਰਦੇ ਹਨ ਤੇ ਕਹਿੰਦਾ ਵੀ ਸਿੱਖ ਨੂੰ ਕਹਿੰਦਾ ਵੀ ਸਜ਼ਾ ਹੀ ਨਾ ਹੋਵੇ। ਨਹੀਂ, ਜਿਹੜਾ ਜੁਰਮ ਕਰੂਗਾ ਵੀ ਉਹਨੂੰ ਸਜ਼ਾ ਤੇ ਹੋਵੇਗੀ, ਪਰ ਏਦਾਂ ਤਾਂ ਨਹੀਂ ਨਾ ਕਿ ਵੀ ਉਹ ਅਮਿਤ ਅਰੋੜੇ ਵਰਗੇ ਰੋਜ਼ ਭੌਂਕਣ ਵਾਲੇ ਕੁੱਤੇ ਉਹ ਜੋ ਮਰਜ਼ੀ ਕਰਦੇ ਫਿਰਨ, ਉਹਨਾਂ ਉੱਪਰ ਕੋਈ ਨਹੀਂ। ਉਹ ਅੰਮ੍ਰਿਤਸਰ ਦੇ ਵਿੱਚ ਸੁਧੀਰ ਸੂਰੀ ਜਿਹੜਾ ਗੰਦ ਨੂੰ ਮਾਰਿਆ ਸੀ ਭਾਈ ਸੰਦੀਪ ਸਿੰਘ ਸੰਨੀ ਨੇ, ਉਸ ਤੋਂ ਬਾਅਦ ਇੱਕ ਮੁੰਡੇ ਨੇ ਬਿਆਨ ਦੇ ਦਿੱਤਾ ਵੀ ਸਾਰੇ ਸਿੱਖ ਮਾਰਦੇ ਨੇ। ਲਿਆ ਕਿਸੇ ਨੇ ਐਕਸ਼ਨ? ਕੋਈ ਨਹੀਂ ਲਿਆ। ਤੇ ਕਿਉਂ ਸਿੱਖਾਂ ਦੇ ਵੈਰੀ ਬਣੀ ਜਾ ਰਹੇ ਨੇ? DGP, DIG ਭਾਈ ਅੰਮ੍ਰਿਤਪਾਲ ਸਿੰਘ ਦੇ ਉੱਥੇ ਮਿੰਟੋ ਮਿੰਟ ਹੀ ਕਹਿੰਦਾ ਵੀ ਕਾਨਫਰੰਸ ਕਰ ਛੱਡੀ ਉਹ ਭਾਈ ਨੌਨਿਹਾਲ ਦਾ ਜਿਹੜਾ ਕਤਲ, ਵੀ ਉੱਥੋਂ ਤਾਂ ਤੁਸੀਂ ਫੋਨ ਵੀ ਆਪਣੇ ਹੱਥੀਂ ਕਰਾਉਂਦੇ ਉਹਨੂੰ, ਤੇ ਘਰਦਿਆਂ ਨਾਲ ਗੱਲ ਕਰਨ ਵਾਸਤੇ ਸ਼ਾਇਦ ਹਫ਼ਤੇ 'ਚ ਇੱਕ ਦੋ ਦਿਨ ਰੱਖੇ ਤੁਸੀਂ, ਤੇ ਚੌਕ ਕਾਨਫਰੰਸ ਕਰਕੇ ਜੀ ਉਹਦੇ ਵਿੱਚ ਤਾਰ ਮਿਲਦੇ ਪਏ ਆ। ਵੀ ਫੋਨ ਤਾਂ ਤੁਸੀਂ ਆਪਣੇ ਹੱਥੀਂ ਕਰਾਉਂਦੇ ਹੋ ਉਹਨੂੰ, ਤੁਸੀਂ ਉਹਨੇ ਕਿਹੜਾ ਕਹਿੰਦਾ ਵੀ ਅੰਦਰ ਕਿਉਂ ਮੋਬਾਈਲ ਖੜਿਆ। ਸਾਰਿਆਂ ਨੂੰ ਬੇਨਤੀ ਹੈ, ਖਾਸ ਕਰਕੇ ਸਿੱਖਾਂ ਨੂੰ, ਜਿਨ੍ਹਾਂ ਜਿਨ੍ਹਾਂ ਨੇ ਭਈਆਂ ਨੂੰ ਆਪਣੇ ਘਰਾਂ ਦੇ ਵਿੱਚ ਰੱਖਿਆ ਕਿਰਾਏਦਾਰ ਜਾਂ ਆਪਣੇ ਖੇਤੀ ਵਾਲੇ ਧੰਦੇ 'ਚ ਵਾੜਿਆ ਵਾ, ਇੰਨੀ ਸਪੇਸ ਨਾ ਦਿਓ। ਪਰ ਸ਼ਹਿਰ ਦੇ ਵਿੱਚ ਤੁਸੀਂ ਸਪੇਸ ਦੇਈ ਜਾ ਰਹੇ ਹੋ, ਤੇ ਜੇ ਆਪਣੇ ਪੰਜਾਬੀ ਕੋਈ ਰੇਹੜੀ ਲਾਉਂਦੇ ਜਾਂ ਕੁਛ ਕਰਦੇ ਆ, ਤੁਸੀਂ ਉਹਨਾਂ ਕੋਲ ਵੜਦੇ ਹੀ ਨਹੀਂ। ਉਹ 4 ਦਿਨ ਲਾ ਕੇ ਉਸ ਤੋਂ ਬਾਅਦ ਚੁੱਕ ਕੇ ਆਪਣਾ ਸਮਾਨ ਬਹਿ ਜਾਂਦੇ ਵਿਚਾਰੇ ਘਰ ਨੂੰ, ਕੀ ਕਰਨ। ਤੁਸੀਂ ਤੇ ਵੜਦੇ ਉਹਨਾਂ ਕੋਲ ਜਾ ਕੇ। ਜੇ ਇੱਕ ਸਰਕਾਰ, ਜੇ ਉੱਪਰ ਸਰਕਾਰ, ਜੇ ਇਹ ਸਰਕਾਰ ਨਹੀਂ ਵੀ ਕਰਦੀ, ਆਪਾਂ ਆਪਸੀ ਏਕਤਾ ਬਣਾ ਕੇ ਤੇ ਇੱਕ ਦੂਸਰੇ ਦਾ ਧਿਆਨ ਰੱਖ ਸਕਦੇ ਹਾਂ। ਸੋ ਇੱਕੋ ਹੀ ਬੇਨਤੀ ਹੈ, ਜਾਗ ਜੋ, ਏਕਤਾ ਬਣਾ ਕੇ ਰੱਖੋ। ਪੰਥ ਪੰਜਾਬ, ਪੰਜਾਬੀਅਤ ਜਿੰਦਾਬਾਦ ਤਾਂ ਹੀ ਹੋਏਗੀ ਜੇਕਰ ਆਪਾਂ ਇਕੱਠੇ ਹੋਵਾਂਗੇ। ਤੇ ਸਭ ਤੋਂ ਵੱਡੀ ਗੱਲ, ਕਿਸੇ ਵੀ ਧਰਮ ਸਥਾਨ ਤੇ ਕਿਸੇ ਬੰਦੇ ਨੂੰ ਕੋਈ ਮਾਰਨ ਨਾ ਜਾਓ, ਕਿਸੇ ਤੇ ਗੋਲੀ ਨਾ ਚਲਾਓ, ਕਿਉਂਕਿ ਇਹ ਕੰਮ ਸ਼ੋਭਾ ਨਹੀਂ ਦਿੰਦੇ, ਖਾਸ ਕਰਕੇ ਸਿੱਖਾਂ ਨੂੰ।
ਜਿੱਥੇ ਲੱਖ 2 ਲੱਖ ਬੰਦਾ ਡੇਲੀ ਲੰਗਰ ਛਕਦਾ, ਜਿੱਥੇ ਇਹ ਨਹੀਂ ਵੇਖਿਆ ਜਾਂਦਾ ਕਿ ਭਾਈ ਤੂੰ ਹਿੰਦੂ ਆ ਜਾਂ ਮੁਸਲਮਾਨ ਜਾਂ ਈਸਾਈ। ਉੱਥੇ ਇਹ ਗੋਲੀ ਚੱਲੇ ਤੇ ਕਿੰਨੀ ਮਾੜੀ ਘਟਨਾ। ਸੋ ਬੇਨਤੀ ਹੈ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਚਾ ਲਓ ਪੰਜਾਬ ਨੂੰ ਪੰਜਾਬੀਓ, ਤੇ ਸਾਥ ਦਿਓ ਭਾਈ ਅੰਮ੍ਰਿਤਪਾਲ ਸਿੰਘ ਹੋਣਾਂ ਦਾ। ਮੈਨੂੰ ਲੱਗਦਾ ਕਿ ਪੰਜਾਬ ਨੂੰ ਬਚਾਉਣ ਲਈ ਉਹ ਬਹੁਤ ਕਾਮਯਾਬ ਵੀ ਸਿੱਖੀ ਨਾਲ ਜੋੜਨ ਵਾਲੇ, ਸਿੱਖੀ ਨਾਲ ਜੁੜੇ ਰਹਿਣ ਵਾਲੇ ਪੰਥਕ ਲੀਡਰ ਜਿਨ੍ਹਾਂ ਨੂੰ ਆਪਾਂ ਕਹਿ ਸਕਦੇ ਹਾਂ। ਸੋ ਗੱਲ ਕਰਿਆ ਕਰੋ ਬੰਦੀ ਸਿੰਘਾਂ ਦੀ, ਜਿਹੜੇ ਅੰਦਰ ਬੈਠੇ ਸਜ਼ਾਵਾਂ ਭੁਗਤ ਕੇ ਵੀ। ਸਾਡੇ ਵਾਸਤੇ ਤਾਂ ਕੋਈ ਕਾਨੂੰਨ ਹੀ ਨਹੀਂ ਹੈਗਾ ਸਿੱਖਾਂ ਵਾਸਤੇ, ਪਰ ਫਿਰ ਵੀ ਹਰ ਇੱਕ ਸਿੱਖ ਇਸ ਗੱਲ ਤੇ ਮਾਣ ਜ਼ਰੂਰ ਕਰਦਾ ਵਾ ਕਿ ਮੈਂ ਪੰਜਾਬ 'ਚ ਪੈਦਾ ਹੋਇਆ ਵਾਂ ਤੇ ਮੈਂ ਸਿੱਖ ਵਾਂ, ਚਾਹੇ ਮੈਂ ਗਰੀਬ ਹਾਂ ਚਾਹੇ ਮੈਂ ਅਮੀਰ ਹਾਂ, ਪਰ ਉਹਨੂੰ ਮਾਣ ਜ਼ਰੂਰ ਹੁੰਦਾ। ਜਿਹੜਾ ਪਿੱਛੇ ਲੱਗਦਾ ਹੈ ਨਾ ਆਮ ਸਿੰਘ, ਉਹਦੀ ਵੈਲਿਊ ਬਹੁਤ ਆ, ਉਸ ਵੈਲਿਊ ਨੂੰ ਨਾ ਘਟਾਓ। ਸੋ ਸਾਰਿਆਂ ਅੱਗੇ ਬੇਨਤੀ ਹੈ ਕਿ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ, ਆਪਣੇ ਕਮੈਂਟਾਂ ਰਾਹੀਂ ਜ਼ਰੂਰ ਇਸ ਚੀਜ਼ ਬਾਰੇ ਦੱਸਿਓ ਕਿ ਮੈਂ ਕੋਈ ਗਲਤ ਤੇ ਨਹੀਂ ਬੋਲਿਆ। ਸੋ ਜੇਕਰ ਮੈਂ ਕੋਈ ਗਲਤੀ ਵਲਤੀ ਕੀਤੀ ਹੈ ਤਾਂ ਛੋਟਾ ਵੀਰ ਸਮਝ ਕੇ ਜ਼ਰੂਰ ਮਾਫ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।